ਪੰਛੀ ਇੱਕ ਦੂਜੇ ਪਾਸੇ ਉੱਡ ਕੇ ਆਪੋ ਆਪੋ ਜਾਈ ਜਾਂਦੇ ਆ। ਸੋ ਕਹਿਣ ਦਾ ਭਾਵ ਹੈ, ਅਸੀਂ ਦੇਸ਼ ਵੰਡ ਸਕਦੇ ਵੀ Environment ਨਹੀਂ ਵੰਡ ਸਕਦੇ।
ਹਾਂਜੀ, ਸ਼੍ਰੀ ਪ੍ਰਦੀਪ ਧੀਮਾਨ ਜੀ ਨੂੰ ਕਿ ਸਾਡੇ ਮੇਅਰ ਸਾਹਿਬ ਨੂੰ ਇੱਕ ਟੋਕਨ ਆਫ ਗ੍ਰੈਟੀਟਿਊਡ।
ਥੋੜਾ ਸਹਿਯੋਗ ਦਿਓ। ਦੇਖੋ, Environment ਕੋਈ ਕਿਸੇ ਦਾ ਨਹੀਂ, Environment ਸਾਰਿਆਂ ਦਾ ਹੀ ਹੈ। ਦੇਸ਼ ਵੰਡ ਸਕਦੇ ਹੋ ਤੁਸੀਂ, ਪਾਕਿਸਤਾਨ ਵੰਡ ਲਿਆ, ਚਾਈਨਾ ਵੰਡ ਲਿਆ, ਪਰ
ਅਰੇ ਭੰਵਰੇ ਗੁਲਜ਼ਾਰੇ, ਆਈ ਹੈ ਸ਼ੁਭ ਘੜੀਆਂ। ਸੋ ਇਹ ਸ਼ੁਭ ਘੜੀਆਂ, ਸ਼ੁਭ ਸਮਾਰੋਹ ਦਾ ਆਗਾਜ਼ ਹੋ ਰਿਹਾ ਹੈ ਦੀਆ ਪ੍ਰਜਵਲਨ ਦੇ ਨਾਲ। ਸਾਡੇ ਮਾਨਯੋਗ ਕਮਿਸ਼ਨਰ ਸਾਹਿਬ, ਉਹਨਾਂ ਤੋਂ ਬਾਅਦ ਸਾਡੇ ਮਾਨਯੋਗ ਮੇਅਰ ਸਾਹਿਬ ਦੀਆ ਲਾਈਟਨਿੰਗ ਕਰਕੇ। ਹਾਂਜੀ, ਤੁਹਾਡੀਆਂ ਜ਼ੋਰਦਾਰ ਤਾਲੀਆਂ ਜ਼ਰੂਰ ਬਣਦੀਆਂ ਨੇ। ਹਾਂਜੀ। ਹਾਂਜੀ, Environment Association ਦੇ ਸਾਰੇ ਮੈਂਬਰ, ਇੱਕ ਸਨਮਾਨ। ਹਾਂਜੀ। ਸੋ
ਇੱਕ ਮਹੀਨਾ ਪਹਿਲਾਂ ਕਰ ਲਿਆ ਕਰੋ।
ਲਾਇਨਸ ਕਲੱਬ ਫਗਵਾੜਾ ਰਾਇਲ ਵੱਲੋਂ ਸਾਇੰਸ ਫੇਅਰ ਜਿਹੜਾ ਲਗਾਇਆ ਗਿਆ ਹੈ, ਸਾਇੰਸ ਫੇਅਰ। ਤੇ ਉਹਦੇ ਲਈ ਬਾਸਕਟ ਵੀ ਮੇਰੇ ਕੋਲ ਪਹੁੰਚ ਚੁੱਕੀ ਹੈ, ਜਿਹਦੇ ਵਿੱਚ ਕੂਪਨ ਪਾਣੇ ਆ। ਫਿਰ ਜੱਸੀ ਜੀ ਨੂੰ, ਬੰਸਲ ਜੀ, ਪਲੀਜ਼ ਸਾਨੂੰ ਕੂਪਨ ਅਰੇਂਜ ਕਰਕੇ ਦਿਓ ਜੀ।
ਚਲੋ, ਖਿੱਚ।
ਨਾਲ ਹੀ ਥੋੜੀ ਦੇਰ ਚ ਮੇਰੇ ਕੋਲ ਕੂਪਨ ਆ ਜਾਣੇ ਤੇ ਕੂਪਨ ਜਿਹੜੇ ਆ, I hope ਆ ਗਏ ਆ। ਆਈ ਨਹੀਂ ਜੀ? ਹਾਂਜੀ ਸਰ। ਬਹੁਤ ਵਧੀਆ ਜੀ, ਬੱਚੇ ਤਾਂ ਵੈਸੇ ਹੀ ਖੁਸ਼ ਹੁੰਦੇ ਆ ਇੱਦਾਂ ਦੀਆਂ ਚੀਜ਼ਾਂ ਖਾ ਕੇ ਤੇ ਉਹਨਾਂ ਨੂੰ ਨੌਲੇਜ ਵਧੇਗੀ। ਔਰ ਮੈਂ ਵੀ ਮਾਨਯੋਗ ਡਾਇਰੈਕਟਰ ਸਾਹਿਬ ਬੰਸਲ ਜੀ ਤੇ ਸਾਹਿਬ, ਜ਼ੋਰਦਾਰ ਤਾਲੀਆਂ ਦੇ ਨਾਲ ਬਹੁਤ ਖੂਬਸੂਰਤ ਅੰਦਾਜ਼ ਦੇ ਨਾਲ ਸਵਾਗਤ ਤੇ ਹਰੇ ਰੰਗ ਦੇ ਨਾਲ, ਜਿੱਦਾਂ ਇਹ ਮੇਲਾ ਅੱਜ 40 ਵਰ੍ਹਿਆਂ ਦਾ ਹੋ ਗਿਆ, ਬੁਲੰਦੀਆਂ ਤੇ ਪਹੁੰਚ ਗਿਆ ਹੈ, ਉਸੇ ਢੰਗ ਦੇ ਨਾਲ।
ਹਾਂਜੀ, Environment Association ਵੱਲੋਂ ਮੇਲਾ ਲਗਾਇਆ ਗਿਆ, ਤੁਸੀਂ ਅੱਜ ਉਦਘਾਟਨ ਕੀਤਾ ਤੇ ਬੱਚਿਆਂ ਨੇ ਪ੍ਰੋਜੈਕਟਾਂ ਬਾਰੇ ਜਾਣਕਾਰੀ ਦਿੱਤੀ ਹੈ, ਕਿਸ ਤਰ੍ਹਾਂ ਦੇ ਜਾਣਕਾਰੀ ਮਿਲੀ ਆ?
ਬਹੁਤ ਹੀ ਵਧੀਆ ਉਪਰਾਲਾ ਫਗਵਾੜਾ ਵਿੱਚ ਅੱਜ ਕੀਤਾ ਜਾ ਰਿਹਾ ਹੈ, ਜਿਵੇਂ ਕਿ ਫਗਵਾੜਾ Environment Association ਵੱਲੋਂ ਸਾਰੇ ਪੂਰੇ ਫਗਵਾੜਾ ਦੇ ਐਸੋਸੀਏਸ਼ਨ ਇਕੱਠੇ ਹੋ ਕੇ ਇੱਥੇ Environment ਮੇਲਾ ਲਗਾ ਰਹੇ ਨੇ ਤੇ ਤੁਸੀਂ ਦੇਖ ਰਹੇ ਹੋ ਕਿ ਵੱਖ-ਵੱਖ ਸਕੂਲਾਂ ਦੇ ਬੱਚੇ ਆਏ ਨੇ। ਬਹੁਤ ਵਧੀਆ ਇਹਨਾਂ ਨੇ ਪ੍ਰੋਜੈਕਟਸ ਤਿਆਰ ਕੀਤੇ ਨੇ। ਸਾਇੰਸ ਐਗਜ਼ੀਬਿਸ਼ਨ ਵੀ ਲੱਗਿਆ ਹੋਇਆ ਹੈ, ਨਾਲ ਪੋਸਟਰ ਮੇਕਿੰਗ ਤੇ ਡਰਾਇੰਗ ਦੇ ਕੰਪੀਟੀਸ਼ਨਸ ਵੀ ਚੱਲ ਰਹੇ ਨੇ। ਅੰਦਰ ਫੈਂਸੀ ਡਰੈਸ ਦੇ ਵੀ ਉਪਰਾਲਾ ਚੱਲ ਰਿਹਾ ਹੈ। ਬੱਚੇ, ਛੋਟੇ ਛੋਟੇ ਬੱਚੇ ਬਹੁਤ ਹੀ ਸੋਹਣੇ ਤੇ ਬਹੁਤ ਹੀ ਸਾਇੰਸ ਦੀ ਤਰ੍ਹਾਂ ਆਪਣੇ ਆਪ ਨੂੰ ਇਸ ਤਰ੍ਹਾਂ ਪ੍ਰੈਜ਼ੈਂਟ ਕਰ ਰਹੇ ਨੇ ਕਿ Environment ਨੂੰ ਅਵੇਅਰ ਕਰਦੀ ਹੈ, ਲੋਕਾਂ ਨੂੰ ਅਵੇਅਰ ਕਰਦੀ ਹੈ ਤੇ ਬਹੁਤ ਹੀ ਵਧੀਆ ਉਪਰਾਲਾ ਫਗਵਾੜਾ Environment Association ਵੱਲੋਂ ਕੀਤਾ ਜਾ ਰਿਹਾ। ਮੇਰੇ ਸਾਰੇ ਐਸੋਸੀਏਸ਼ਨਸ ਨੂੰ ਬਹੁਤ ਬਹੁਤ ਵਧਾਈ।
ਵਾਤਾਵਰਨ ਮੇਲਾ ਜਿਹੜਾ ਕਿ ਪਿਛਲੇ 40 ਸਾਲਾਂ ਤੋਂ ਹੀ ਫਗਵਾੜੇ ਦੇ ਵਿੱਚ ਲੱਗ ਰਿਹਾ ਵਾ, ਬਹੁਤ ਵਧੀਆ ਢੰਗ ਨਾਲ ਜਿਹੜਾ ਇਹ ਰਘੋਤਰਾ ਸਾਹਿਬ ਦੀ ਰਹਿਨੁਮਾਈ 'ਚ ਔਰ ਸਾਰਿਆਂ ਦਾ ਸਾਥ ਆ, ਚਾਹੇ ਧੀਮਾਨ ਸਾਹਿਬ ਆ, ਚੁੰਬੜ ਸਾਹਿਬ ਬੈਠੇ ਆ, ਬੇਦੀ ਸਾਹਿਬ ਬੈਠੇ ਆ ਜਾਂ ਹੋਰ ਇਹਨਾਂ ਦੇ ਜਿੰਨੇ ਵੀ ਸਾਥੀ ਆ, ਸਾਰੇ ਬੈਠੇ ਆ, ਸਾਰੇ ਮਦਾਨ ਸਾਹਿਬ ਆ। ਮੈਂ ਸਾਰਿਆਂ ਨੂੰ ਪਹਿਲਾਂ ਤਾਂ ਇਸ ਵਾਤਾਵਰਨ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਸਾਰਿਆਂ ਨੂੰ ਇਹ ਬੇਨਤੀ ਕਰਦਾ ਵੀ ਇਹ ਮੇਲੇ ਮਨਾਉਣ ਦਾ ਤਦ ਹੀ ਆਪਾਂ ਨੂੰ ਫਾਇਦਾ ਜੇ ਆਪਾਂ ਆਪਣੇ ਸ਼ਹਿਰ ਨੂੰ, ਵਾਤਾਵਰਨ ਨੂੰ ਸਾਫ਼ ਸੁਥਰਾ ਰੱਖੀਏ। ਔਰ ਜਿੱਦਾਂ ਫਗਵਾੜੇ ਦੇ ਵਿੱਚ ਆਪਾਂ ਕਹਿੰਦੇ ਆ ਵੀ ਕੂੜੇ ਕਾੜੇ ਦਾ ਜੋ ਵੀ ਆ ਸਾਰਾ ਸਿਸਟਮ, ਅਸੀਂ ਦੇਖਦੇ ਵੀ ਅਸੀਂ ਲੋਕ ਹੀ ਜ਼ਿਆਦਾ ਖਿਲਾਰਾ ਪਾਉਂਦੇ ਆ, ਸਕੂਟਰਾਂ ਤੇ ਜਾ ਕੇ ਲਿਫਾਫੇ ਸੜਕਾਂ ਦੇ ਆਲੇ ਦੁਆਲੇ ਸਿੱਟ ਦਿੰਦੇ ਆ। ਇਹ ਲੋਕਾਂ ਨੂੰ ਇਹ ਵੀ ਅਗਾਹ ਕਰਨ ਦੀ ਲੋੜ ਆ ਵੀ ਲੋਕੀ ਜਿਹੜੇ ਆਪਣੇ ਜੋ ਵੀ ਸਵੀਪਰ ਆਉਂਦੇ ਆ, ਉਹਨਾਂ ਨੂੰ ਆਪਣਾ ਜੋ ਕੂੜਾ ਵਾ, ਕੋਈ ਵੇਸਟ ਆ ਘਰ ਦਾ, ਉਹ ਦੇਣ।
ਅੱਜ ਆਪਾਂ ਹਰ ਸਾਲ ਦੀ ਤਰ੍ਹਾਂ 40ਵੀਂ ਵਾਤਾਵਰਨ ਮੇਲੇ ਦੇ ਉਪਲਕਸ਼ ਇੱਥੇ ਇਕੱਤਰਤ ਹੋਏ ਹਾਂ ਔਰ ਇਸ ਮੇਲੇ ਦਾ ਸ਼ੁਭ ਆਰੰਭ ਸਾਡੇ ਸਤਿਕਾਰਯੋਗ ਰਾਮਪਾਲ ਜੀ ਉੱਪਲ, ਮੇਅਰ ਫਗਵਾੜਾ, ਔਰ ਅਕਸ਼ਤਾ ਗੁਪਤਾ ਜੀ, ਡਾਕਟਰ IAS, ਜਿਹੜੇ ਕਿ ਫਗਵਾੜੇ ਵਿੱਚ ਨਗਰ ਨਿਗਮ ਦੇ ਕਮਿਸ਼ਨਰ ਦੇ ਤੌਰ ਤੇ ਸੇਵਾ ਦੇ ਰਹੇ ਹਨ, ਉਹਨਾਂ ਨੇ ਕੀਤਾ ਹੈ। ਸੋ ਉਹਨਾਂ ਨੂੰ ਅੱਜ ਇਸ ਮੇਲੇ ਤੇ ਆ ਕੇ ਇਸ ਮੇਲੇ ਦਾ ਉਦਘਾਟਨ ਕਰਨ ਦੇ ਲਈ ਮੈਂ ਬਹੁਤ ਬਹੁਤ ਇਹਨਾਂ ਨੂੰ ਧੰਨਵਾਦ ਅਤੇ ਬਹੁਤ ਬਹੁਤ ਜੀ ਆਇਆਂ ਕਹਿੰਦਾ ਹਾਂ। ਇੱਕ ਹਾਂ ਪ੍ਰਾਰਥਨਾ ਮੇਰੀ ਇਹੀ ਹੈ ਜੀ, ਦੇਖੋ ਆਪਾਂ ਚਾਹੇ ਘੱਟ ਆ, ਪਰ ਥੋੜਾ ਜਿਹਾ ਜਜ਼ਬਾ ਦੇਖੋ, ਬਾਹਰ ਖੱਬੇ ਪਾਸੇ ਗੇਟ ਦੇ ਬਾਹਰ ਬੈਠਦੇ ਆ, ਦੇਖੋ ਕਿੰਨੇ ਮਾਤਰਾ 'ਚ ਬੱਚੇ ਬੈਠੇ ਆ, ਨਿਊਮਰਸ ਚਿਲਡਰਨ।